ਇਹਨਾਂ ਨੇ ਨਹਿਰੀ ਪਾਣੀ ਵਾਲਾ ਕੁਛ ਨਹੀਂ, ਦੇਖ ਲਿਓ ਤੁਹਾਡੇ ਸਾਹਮਣੇ ਆ ਜੇ, ਸਿਰਫ ਉਹ ਪੈਸੇ ਛਕਣੇ ਹੈਗੇ। ਬੈਂਚ ਰੱਖਣੇ ਆ 32 ਲੱਖ ਰੁਪਏ ਦੇ ਇੱਕ ਵਾਰਡ 'ਚ, 49 ਲੱਖ ਰੁਪਏ ਇੱਕ ਗਜੀਬੋ ਤੇ। ਫਿਰ
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਹਲਕਾ ਵਿਧਾਇਕ nksharma ਕੋਲ, ਜੋ ਕਿ ਕੱਲ੍ਹ ਹੋਈ ਹਾਊਸ ਮੀਟਿੰਗ ਦੇ ਬਾਰੇ ਕਾਫੀ ਨਾਰਾਜ਼ ਨਜ਼ਰ ਆਏ। ਉਹਨਾਂ ਦਾ ਕਹਿਣਾ ਕਿ ਜਿਹੜੀ ਕਾਂਗਰਸ ਸਰਕਾਰ ਦੇ ਜਿਹੜਾ ਨਵਾਂ ਹਾਊਸ ਆ, ਉਹ ਇੱਕ ਤਰ੍ਹਾਂ ਨਾਲ ਠੱਗੀ ਕਰ ਰਿਹਾ ਜ਼ੀਰਕਪੁਰ ਵਾਸੀਆਂ ਨਾਲ ਅਤੇ ਬਹੁਤ ਬੜਾ ਘਪਲਾ ਹੈ। ਅਤੇ ਗੱਲ ਕਰਦੇ ਹਾਂ ਹਲਕਾ ਵਿਧਾਇਕ nksharma ਜੀ ਨਾਲ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ।
ਅਤੇ ਜਿਹੜੀ ਜੀ ਕੱਲ੍ਹ ਮੀਟਿੰਗ ਹੋਈ ਆ, ਤੁਸੀਂ ਕਹਿ ਰਹੇ ਹੋ ਇੱਕ ਤਰ੍ਹਾਂ ਨਾਲ ਠੱਗੀ ਹੈ, ਜਿਹੜੇ ਵਾਰਡਾਂ ਵਿੱਚ ਕੰਮ ਹੋਣਾ ਆ ਉਹ ਪੈਸੇ ਘੱਟ ਲੱਗਣੇ ਅਤੇ ਕਰੋੜਾਂ ਰੁਪਏ ਲਗਾਏ ਜਾ ਰਹੇ ਉਹਦੇ 'ਤੇ, ਇਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਤੁਸੀਂ ਦੇਖੋ ਵੀ ਪਹਿਲਾਂ ਤਾਂ ਜਿਹੜਾ ਮੀਟਿੰਗ ਦਾ ਏਜੰਡਾ ਜਾਰੀ ਕਰਿਆ, ਉਹਦੇ 'ਚ ਕਿਤੇ ਉਹਨਾਂ ਨੇ ਐਸਟੀਮੇਟਾਂ ਦਾ ਜ਼ਿਕਰ ਹੀ ਨਹੀਂ ਕਰਿਆ। ਇੱਕ ਲਾਈਨ ਲਿਖਤੀ ਵੀ ਇੰਜੀਨੀਅਰਿੰਗ ਵਿਭਾਗ ਵੱਲੋਂ ਤਿਆਰ ਕੀਤੇ ਹੋਏ ਤਖਮੀਨੇ। ਪਹਿਲਾਂ ਤਾਂ ਕਜੋਲੀ ਦਾ ਦੇਖੋ 2.5 ਸਾਲ ਪਹਿਲਾਂ ਦਾ ਮਤਾ ਪਾਇਆ ਹੋਇਆ, 50 ਕਰੋੜ ਮੈਂ ਰਿਜ਼ਰਵ ਰੱਖੇ ਹੋਏ ਸੀਗੇ FD ਕਰਵਾ ਕੇ, ਅਤੇ ਸਰਕਾਰ ਨੂੰ, CM ਸਾਹਿਬ ਨੂੰ ਵਿਧਾਨ ਸਭਾ 'ਚ ਰਿਕੁਐਸਟ ਕਰੀ, ਬ੍ਰਹਮ ਮਹਿੰਦਰਾ ਜੀ ਨੂੰ ਰਿਕੁਐਸਟ ਕਰੀ, 2.5 ਸਾਲਾਂ 'ਚ ਕੋਈ ਕਾਰਵਾਈ ਨਹੀਂ ਹੋਈ। ਕੱਲ੍ਹ ਫਿਰ ਡਰਾਮਾ ਵੀ ਉਹਦਾ ਮਤਾ ਲਿਆ, ਅਸੀਂ ਤਾਂ ਚਲੋ ਸਰਬਸੰਮਤੀ ਨਾਲ ਪਾਸ ਕਰ ਦਿਆ ਵੀ ਤੁਸੀਂ ਆਪਣੀਆਂ ਫੋਟੋਆਂ ਵੀ ਤਰਵਾ ਲਿਓ, ਅਖਬਾਰਾਂ 'ਚ ਖਬਰਾਂ ਵੀ ਲਵਾ ਲਿਓ, ਘੱਟ ਤੋਂ ਘੱਟ ਜ਼ੀਰਕਪੁਰ ਦੇ ਰੈਜ਼ੀਡੈਂਟਸ ਨੂੰ ਪਾਣੀ ਮਿਲ ਜੇ, ਅਸੀਂ ਤਾਂ welcome ਕਰਦੇ ਹਾਂ, ਰਿਕੁਐਸਟ ਕਰਦੇ ਹਾਂ। ਹੁਣ ਵੀ CM ਕੋਲ ਜਿੱਥੇ ਕਹੋਗੇ ਜਾਣ ਨੂੰ ਤਿਆਰ ਹੈਗੇ ਹਾਂ, ਪਾਰਟੀ ਲਾਈਨ ਤੋਂ ਅਬਵ, ਕਿਉਂਕਿ ਜ਼ਰੂਰਤ ਆ ਜ਼ੀਰਕਪੁਰ 'ਚ ਪਾਣੀ ਦੀ, 1500 ਫੈਮਿਲੀ ਹਰ ਮਹੀਨੇ ਆਉਂਦੀ ਹੈਗੀ ਹੈ। ਫਿਰ ਤੁਸੀਂ ਦੇਖੋ ਵੀ ਪੈਸੇ ਉਹ ਨਜ਼ਰ ਆ ਰਹੇ ਆ ਵੀ ਕਿਸ ਤਰ੍ਹਾਂ ਛਕੀਏ। ਕਰਨਾ ਇਹਨਾਂ ਨੇ ਨਹਿਰੀ ਪਾਣੀ ਵਾਲਾ ਕੁਛ ਨਹੀਂ, ਦੇਖ ਲਿਓ ਤੁਹਾਡੇ ਸਾਹਮਣੇ ਆ ਜੇ, ਸਿਰਫ ਉਹ ਪੈਸੇ ਛਕਣੇ ਹੈਗੇ। ਆਹ ਤੁਸੀਂ ਮਤਾ ਦੇਖੋ, Providing and fixing of speed breaker in ward number 1 MC Zirakpur, 47,77,000 ਰੁਪਏ। ਫਿਰ repair of 60 mm tiles in ward number 19 lakh, 41 lakh. ਇੱਕ ਨੰਬਰ ਵਾਰਡ 'ਚ ਸਿਰਫ ਟਾਈਲਾਂ ਦੀ ਰਿਪੇਅਰ ਹੋਣੀ ਆ। ਰਿਪੇਅਰ ਦਾ ਮਤਲਬ ਕੁਛ ਰੇਤਾ ਪੈਂਦਾ ਜਾਂ 5-10% ਨਵੀਆਂ ਲੱਗ ਜਾਂਦੀਆਂ, 1.25 ਕਰੋੜ ਰੁਪਏ। ਟਾਈਲ ਜਿਹੜੀ ਲੱਗੀ ਵੀ ਆ ਉੱਥੇ ਕੀਮਤ ਉਹਦੀ 40 ਲੱਖ ਵੀ ਨਹੀਂ ਹੈਗੀ ਜਿਨ੍ਹਾਂ ਦੀ ਰਿਪੇਅਰ ਕਰਨੀ ਆ। ਉਸ ਤੋਂ ਅੱਗੇ ਚਲੇ ਜਾਓ, ਆਹ ਦੇਖੋ, Providing and fixing of gazebo Harmilap Nagar phase 1, ਉੱਥੇ 50-60 ਗਜ ਜਗ੍ਹਾ, ਚਾਰ ਡੰਡੇ ਖੜੇ ਕਰਕੇ ਉੱਪਰ ਛੱਤ ਪਾਣੀ ਆ, ਉਹਨੂੰ ਗਜੀਬੋ ਕਹਿੰਦੇ ਆ, ਉਹਦੀ ਜਿਹੜੀ ਕੀਮਤ ਆ 49 ਲੱਖ ਰੁਪਏ।
ਇਹ ਜਿਹੜੀ ਗਜੀਬੋ ਆ ਜੀ, ਮੇਰੇ ਹਿਸਾਬ ਨਾਲ 2 ਕੁ ਲੱਖ ਰੁਪਏ ਦੀ ਆਉਂਦੀ ਆ ਅਤੇ 49 ਲੱਖ ਰੁਪਏ ਜਿਹੜਾ ਇਹ, ਪਰ ਇਹ ਤਾਂ ਬਹੁਤ ਬੜਾ ਇੱਕ ਘਪਲਾ ਸਾਬਤ ਹੋ ਸਕਦਾ ਜੇ ਤੁਸੀਂ ਇਹਨੂੰ ਪੱਕਾ ਕਰੋ।
ਲੈ 1.5 ਲੱਖ ਰੁਪਏ ਦੀ ਮੈਂ ਬਣਵਾ, 1.5 ਲੱਖ ਆ, ਮੈਂ 50,000 ਚ ਵੀ ਬਣਵਾ ਦੇ। ਉੱਪਰ ਛੱਤ ਪੈਣੀ ਆ, ਚਾਰ ਡੰਡੇ ਖੜੇ ਹੋਣੇ ਆ।
ਇਹ ਜ਼ਮੀਨ ਜਮੂਨ ਤਾਂ ਲੈ ਲਈ ਨਾਲ ਇਹ ਇਹਦੇ ਨਾਲ।
ਜ਼ਮੀਨ ਕਿੱਥੇ? 50 ਗਜ ਮਾਰਕੀਟ 'ਚ ਹੈਗੀ ਆ ਸਾਰੀ। ਜੇ ਜ਼ਮੀਨ ਵੀ 50 ਗਜ ਲਿਓ, ਉਹ ਵੀ 10 ਲੱਖ ਦੀ ਆ ਵੱਧ ਤੋਂ ਵੱਧ। 49 ਲੱਖ ਰੁਪਏ ਇੱਕ ਗਜੀਬੋ ਤੇ। ਫਿਰ ਬੈਂਚ ਰੱਖਣੇ ਆ 32 ਲੱਖ ਰੁਪਏ ਦੇ ਇੱਕ ਵਾਰਡ 'ਚ, ਯਾਨੀ 2500 ਤੋਂ 3000 ਦਾ ਬੈਂਚ ਆ, ਮੈਂ ਖਰੀਦੇ ਆ ਮੇਰੇ ਨਾਂ 'ਤੇ ਹੁਣ। ਅਤੇ ਜੇ ਉਹ ਬੈਂਚ ਖਰੀਦੇ, 1400 ਬੈਂਚ ਦੱਸੋ ਇੱਕ ਵਾਰਡ 'ਚ ਕਿੱਥੇ ਰੱਖੋਗੇ?
ਇਹ ਘਰ ਘਰ ਅੱਗੇ ਤਾਂ ਰੱਖਣੇ ਉਹਨਾਂ ਨੇ ਕਿਹਾ ਤਾਂ ਹਰੇਕ ਘਰ ਦੇ ਅੱਗੇ ਇੱਕ ਬੈਂਚ ਰੱਖਣਾ ਹੋਵੇ।
ਫਿਰ ਵੀ 500 ਘਰਾਂ ਇੱਕ ਵਾਰਡ 'ਚ, ਵੱਧ ਤੋਂ ਵੱਧ 400-500 ਘਰ ਆ।
ਅੱਛਾ ਜੀ,
500 ਘਰਾਂ ਦੇ ਸਾਹਮਣੇ ਬੈਂਕ 500 ਹੀ ਆਣਗੇ ਕਿ 1400 ਰੱਖੇ ਜਾਣੇ ਆ, ਦੱਸੋ?
ਦੋ ਦੋ ਰੱਖਣੇ ਹੋ ਸਕਦੇ ਜੀ।
ਮੇਰੇ ਮਤਲਬ ਲੋਕ ਸੜਕਾਂ 'ਤੇ ਨਹੀਂ, ਬੈਂਚਾਂ 'ਤੇ ਚੜ੍ਹ ਕੇ ਆਪਣੇ ਘਰਾਂ 'ਚ ਜਾਣਗੇ, ਬਸ ਇਹ ਤਾਂ ਹੋ ਸਕਦਾ, ਮੈਂ ਇਹਨੂੰ ਜਸਟੀਫਾਈ ਮੰਨਦੇ ਹਾਂ। ਇਸੇ ਤਰ੍ਹਾਂ ਹੀ RCC bench 35,68,000 ਰੁਪਏ ਵਾਰਡ ਨੰਬਰ 4 'ਚ। ਇਸੇ ਤਰ੍ਹਾਂ ਹੀ 4 ਵਾਰਡਾਂ 'ਚ ਤਾਂ ਸਪੀਡ ਬ੍ਰੇਕਰਾਂ ਦਾ 1.25 ਕਰੋੜ ਰੁਪਏ ਪਾਇਆ ਹੈਗਾ, ਬੈਂਚਾਂ ਦਾ ਪਾਇਆ 35-36 ਲੱਖ ਰੁਪਏ। ਫਿਰ ਆਹ ਦੇਖੋ 7 ਨੰਬਰ ਵਾਰਡ 'ਚ 19 ਲੱਖ ਰੁਪਏ ਦੇ ਸਪੀਡ ਬ੍ਰੇਕਰ। ਇਹ ਤਾਂ ਮੈਂ ਮੋਟੀ ਜੀਆਂ ਚੀਜ਼ਾਂ ਕਰੀਆਂ ਜਿਹੜੇ 40 ਕਰੋੜ ਪਾਸ ਕਰੇ ਆ।
ਇਹ ਜੀ ਇਹ ਜਿਹੜਾ ਇਹਨਾਂ ਨੇ ਇਹ ਜਿਹੜੀ ਇਹਨਾਂ ਨੇ ਪਾਇਆ, ਇਹ ਕਰੋੜਾਂ ਰੁਪਏ ਪਾਇਆ, ਇਹਨੂੰ ਜਸਟੀਫਾਈ ਕਿੱਦਾਂ ਕਰਨੇ? ਕੱਲ੍ਹ ਨੂੰ ਸਪੋਜ਼ ਕਰੋ ਇਹਨਾਂ ਦੀ ਇਨਕੁਆਇਰੀ ਖੁੱਲ੍ਹਦੀ ਹੈ ਕਿੱਦਾਂ, ਇਹ ਜਸਟੀਫਾਈ ਕਿੱਦਾਂ ਕਰਨਗੇ ਜੀ?
ਐਕਚੁਅਲੀ ਕਾਂਗਰਸ ਨੇ ਤਾਂ ਇਹ ਸੋਚ ਲਿਆ ਵੀ ਸਰਕਾਰ ਬਣ ਗਈ, ਮੁੜ ਕੇ ਬਦਲਣੀ ਹੋਣੀ, ਕਿਸੇ ਨੇ ਕੋਈ ਚੈੱਕ ਹੀ ਨਹੀਂ ਕਰਨਾ, ਵੀ ਸਿੱਧੇ ਐਸਟੀਮੇਟ ਪਾਓ ਔਰ ਛੱਕ ਜਾਓ। ਅਸੀਂ RTIਆਂ ਪਾਉਂਦੇ ਹਾਂ, ਉਹਦਾ ਜਵਾਬ ਨਹੀਂ ਮਿਲਦਾ। ਹੁਣ ਮੈਂ ਪਾਈ ਹੋਈਆਂ, ਅੱਗੇ ਅਪੀਲ ਕਰਨ ਲੱਗਿਆ, ਮਹੀਨੇ 'ਚ ਕੋਈ ਜਵਾਬ ਨਹੀਂ ਦਿਆ। ਹੁਣ ਇਹ ਸਾਰੀਆਂ RTIਆਂ ਲਵਾਂਗੇ। ਅਸੀਂ ਜ਼ੀਰਕਪੁਰ ਦੇ ਕਸਟੋਡੀਅਨ ਹਾਂ, ਜ਼ੀਰਕਪੁਰ ਦੇ ਰੈਜ਼ੀਡੈਂਟਸ ਨੇ ਮੈਨੂੰ MLA ਬਣਾਇਆ ਹੈਗਾ, ਸਾਡੇ 8 MC ਜਿਤਾਏ ਆ। ਸੋ ਸਾਡਾ ਫਰਜ਼ ਬਣਦਾ ਵੀ ਇਹ ਕੁਤਾਹੀ ਜਿਹੜੀ ਠੱਗੀ ਹੋ ਰਹੀ ਹੈ ਇਹਨੂੰ ਰੋਕਿਆ ਜਾਏ। ਇਹਨੂੰ ਰੋਕਣ ਵਾਸਤੇ ਚਾਹੇ ਮੈਨੂੰ ਹਾਈ ਕੋਰਟ 'ਚ ਜਾਣਾ ਪਏ, ਚਾਹੇ ਮੈਨੂੰ CBI ਤੋਂ ਇਨਕੁਆਇਰੀ ਕਰਵਾਉਣੀ ਪਏ, ਚਾਹੇ ਵਿਜੀਲੈਂਸ ਤੋਂ ਕਰਵਾਉਣੀ ਪਏ, ਆਹ ਠੱਗੀਆਂ ਜਿਹੜੀਆਂ ਆਪਾਂ ਕਿਸੇ ਕੀਮਤ 'ਤੇ ਨਹੀਂ ਮਾਰਨ ਦੇਣੀਆਂ।
ਕੱਲ੍ਹ ਜਿੱਦਾਂ ਸਾਡੀ ਮੀਟਿੰਗ ਤੋਂ ਬਾਅਦ ਉਹਦੇ ਵਿੱਚ ਢਿੱਲੋਂ ਨਾਲ ਗੱਲ ਹੋਈ ਸੀ ਕਜੌਲੀ ਵਾਟਰ ਵਾਸਤੇ ਨਾ, ਅਤੇ ਉਹ ਕਹਿ ਸੀ ਤੁਸੀਂ ਦੋ ਵਾਰੀ ਮਤਾ ਪਾਇਆ, ਇਹ ਇੱਕ ਵਾਰੀ ਪਹਿਲਾਂ ਪਾਇਆ ਸੀਗਾ ਮਤਾ ਅਤੇ ਉਹ ਸਾਲ ਬਾਅਦ ਕੈਂਸਲ ਹੋ ਗਿਆ। ਇਹ ਉਹਨਾਂ ਦਾ ਕਹਿਣਾ ਸੀਗਾ ਕਿ ਸਾਲ ਬਾਅਦ ਕੈਂਸਲ ਹੋ ਗਿਆ, ਲਾਸਟ ਟਾਈਮ ਜਦ ਤੁਹਾਡੀ ਕੌਂਸਲ ਖਤਮ ਹੋਣ ਵਾਲੀ ਸੀ ਇੱਕਦਮ ਫੇਰ ਦੁਬਾਰਾ ਪਾਇਆ ਉਹ ਮਤਾ, ਉਹਦੇ ਬਾਰੇ ਕਿਆ ਕਹਿਣਾ ਹੈ?
ਕਿੱਡੇ ਮੂਰਖ ਆ, ਉਹਨੂੰ ਮੇਰੇ ਕੋਲ ਪਤਾ ਨਹੀਂ ਤਾਂ ਪਹਿਲੀ ਵਾਰੀ ਆਇਆ ਹੈਗਾ। ਜਿਹੜਾ ਮਤਾ ਪੈ ਜੇ ਉਹ ਕਦੇ ਕੈਂਸਲ ਨਹੀਂ ਹੁੰਦਾ, ਉਹ ਸਟੈਂਡ ਕਰਦਾ ਹੈਗਾ। ਸਰਕਾਰ ਨੇ ਉਹਦੇ 'ਤੇ ਕਾਰਵਾਈ ਕਰਨੀ ਹੁੰਦੀ ਹੈ। ਅਸੀਂ ਇੱਕ ਵਾਰੀ ਮਤਾ ਪਾਇਆ, ਦੂਸਰੀ ਵਾਰੀ ਰਿਮਾਈਂਡਰ ਭੇਜਿਆ, ਤੀਸਰੀ ਵਾਰੀ ਮੈਂ ਵਿਧਾਨ ਸਭਾ 'ਚ CM ਸਾਹਿਬ ਨੂੰ ਰਿਕੁਐਸਟ ਕਰੀ, ਬ੍ਰਹਮ ਮਹਿੰਦਰ ਨੂੰ ਰਿਕੁਐਸਟ ਕਰੀ, ਮੇਰੇ ਕੋਲ ਰਿਕਾਰਡਿੰਗ ਆ, ਉਹਨਾਂ ਨੇ ਮੈਨੂੰ ਇੰਸ਼ੋਰੈਂਸ ਕਰਿਆ ਹੈਗਾ। 2.5 ਸਾਲ ਇਹਨਾਂ ਨੇ ਕੱਢ ਤੇ। ਹੁਣ ਕੱਲ੍ਹ ਫਿਰ ਮਤਾ ਪਾਇਆ, ਅਸੀਂ ਤਾਂ ਕੱਲ੍ਹ ਵੀ ਕਰਦੇ, ਕਿਉਂਕਿ ਅਸੀਂ ਤਾਂ ਜ਼ੀਰਕਪੁਰ ਦੀ ਵੈਲਫੇਅਰ ਦੇਖਣੀ, ਅਸੀਂ ਤਾਂ ਸਵਾਗਤ ਕਰਦੇ ਹਾਂ। ਪਰ ਇਹਨਾਂ ਦੀ ਅੱਖ ਜਿਹੜਾ ਪੈਸਾ ਮੈਂ 50-60 ਕਰੋੜ ਰੁਪਏ FDਆਂ ਕਰਕੇ ਰਿਜ਼ਰਵ ਰੱਖਿਆ ਹੋਇਆ ਉਹਦੇ 'ਤੇ ਹੈਗੀ ਆ। ਮੈਨੂੰ ਨਹੀਂ ਲੱਗਦਾ ਵੀ ਨਹਿਰੀ ਪਾਣੀ ਵਾਲੇ ਪਾਸੇ ਪੈਸੇ ਲਾਣਗੇ।
ਇੱਕ ਹੋਰ ਲਾਸਟ ਕੁਐਸਚਨ ਆ ਜੀ ਆਪਣਾ, ਜਿਹੜਾ ਇਹ ਬਰਗਾੜੀ ਕਾਂਡ ਦਾ ਜਿੰਮਾ ਇਲੈਕਸ਼ਨਾਂ ਤੋਂ ਫੇਰ ਪਹਿਲਾਂ ਉੱਭਰ ਕੇ ਆਇਆ, ਕਿਉਂਕਿ 4 ਸਾਲ ਪਹਿਲਾਂ ਇਹਨਾਂ ਨੇ ਕੁਛ ਨਹੀਂ ਕਰਿਆ, ਹੁਣ ਇਲੈਕਸ਼ਨਾਂ ਨੂੰ 4-5 ਮਹੀਨੇ ਰਹਿ ਗਏ ਅਤੇ ਬਰਗਾੜੀ ਕਾਂਡ ਫੇਰ ਉੱਠ ਕੇ ਮੂਹਰੇ ਆ ਗਿਆ, ਇਹਦੇ ਬਾਰੇ ਤੁਹਾਡਾ ਕਿਆ ਕਹਿਣਾ ਹੈ?
ਦੇਖੋ, ਅਸੀਂ ਨਾ ਪਰਮਾਤਮਾ ਨੂੰ ਮੰਨਣ ਵਾਲੇ ਹਾਂ। ਅਸੀਂ ਬਾਦਲ ਸਾਹਿਬ ਵੀ, ਪ੍ਰਕਾਸ਼ ਸਿੰਘ ਬਾਦਲ ਜੀ ਵੀ, ਸਾਰੇ ਹੀ ਧਾਰਮਿਕ ਇਨਸਾਨ ਆ। ਬੜੀ ਵੱਡੀ ਗੱਲ, ਅਸੀਂ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਹਰਿਮੰਦਰ ਸਾਹਿਬ 'ਚ ਅਰਦਾਸ ਕਰੀ ਤੀ ਵੀ ਜਿਹਨੇ ਵੀ ਬੇਅਦਬੀ ਕਰਵਾਈ ਹੈ ਨਾ, ਉਹਦਾ ਕੱਖ ਨਾ ਰਹੇ, ਨਾਮੋ ਨਿਸ਼ਾਨ ਨਾ ਰਹੇ। ਜਿਹੜੇ ਇਹਦੇ 'ਤੇ ਰਾਜਨੀਤੀ ਕਰ ਰਹੇ ਉਹਨਾਂ ਦਾ ਵੀ ਕੱਖ ਨਾ ਰਹੇ। ਸੋ ਅਕਾਲ ਪੁਰਖ ਵਾਹਿਗੁਰੂ ਨੇ, ਪਰਮਾਤਮਾ ਨੇ ਉਹ ਭਾਣਾ ਜਿਹੜਾ ਵਰਤਾਣਾ ਸ਼ੁਰੂ ਕਰ ਦਿਆ।
ਇੱਕ ਇੱਕ ਚੀਜ਼ ਕੋਰਟ 'ਚ ਸਾਹਮਣੇ ਆ ਗਿਆ। ਜਿਹੜੇ ਮੂਰਖ ਅਫਸਰ ਨੂੰ ਇਹ ਵਰਤਦੇ ਤੇ ਸੀਐਮ ਰੈਜ਼ੀਡੈਂਸ 'ਚ ਸੁਖਜਿੰਦਰ ਰੰਧਾਵਾ, ਤ੍ਰਿਪਤ ਰਜਿੰਦਰ ਬਾਜਵਾ, ਇਹ ਸਾਰੇ ਨਵਜੋਤ ਸਿੱਧੂ ਮੀਟਿੰਗਾਂ ਕਰਕੇ ਉਹਨੂੰ ਸਟੋਰੀਆਂ ਲਿਖ ਕੇ ਦਿੰਦੇ ਤੇ ਵੀ ਬਾਦਲ ਨੂੰ ਤੇ ਸੁਖਬੀਰ ਨੂੰ ਅੰਦਰ ਕਰਨਾ, ਉਹ ਹਾਈ ਕੋਰਟ ਨੇ ਕੁਐਸ਼ ਕਰਤੀ। ਹੁਣ ਇਹਨਾਂ ਦੀ ਬਾਲ ਪਟਾਈ ਸ਼ੁਰੂ ਹੋ ਰਹੀ ਆ। ਤੁਸੀਂ ਦੇਖਿਓ ਵੀ ਮਹੀਨੇ ਦੋ ਮਹੀਨੇ 'ਚ ਕਾਂਗਰਸ ਦੀ ਬਾਲ ਪਟਾਈ ਇੰਨੀ ਹੋ ਜਾਣੀ ਆ। ਕੱਲ੍ਹ ਜਾਖੜ, ਸੁੱਖੀ ਰੰਧਾਵਾ ਜਿਹੜੇ ਉਹਨੂੰ ਸਲਾਹਾਂ ਦਿੰਦੇ ਤੇ ਲੈਟਰ ਬਣਾ ਕੇ ਦਿੰਦੇ ਤੇ 50-50 ਲੱਖ ਰੁਪਏ ਦੇ ਵਕੀਲ ਲੁਥਰੇ ਵਰਗੇ ਲੈ ਕੇ ਆਏ, ਜਿਹੜੇ ਉਸ ਝੂਠ ਨੂੰ ਸੱਚ ਨਹੀਂ ਸਾਬਤ ਕਰ ਸਕੇ ਹਾਈ ਕੋਰਟ 'ਚ। ਸੋ ਹੁਣ ਇਹ ਮਹੀਨਿਆਂ 'ਚ ਧਮਾਕੇ ਹੋਣੇ ਆ। ਪ੍ਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਬਖਸ਼ਿਸ਼ ਕਰਨੀ ਓ ਕਰਨੀ ਆ। ਜਿਨ੍ਹਾਂ ਨੇ ਬਰਗਾੜੀ ਤੇ ਰਾਜਨੀਤੀ ਕਰੀ, ਜਿਨ੍ਹਾਂ ਨੇ ਬਰਗਾੜੀ ਕਾਂਡ ਕਰਵਾਇਆ, ਜਿਨ੍ਹਾਂ ਨੇ ਉੱਥੇ ਨੁਕਸਾਨ ਕਰਿਆ, ਜਿਨ੍ਹਾਂ ਨੇ ਪੰਜਾਬ ਨੂੰ ਡੀਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਕਰੀ ਆ, ਮਰਨਗੇ ਹੀ ਮਰਨਗੇ। ਮਤਲਬ ਉਹਨਾਂ ਦਾ ਨਾਮੋ ਨਿਸ਼ਾਨ ਇਸ ਧਰਤੀ ਤੇ ਮਿਟਣਾ ਹੀ ਮਿਟਣਾ, ਕਿਉਂਕਿ ਅਸੀਂ ਅਕਾਲ ਪੁਰਖ ਵਾਹਿਗੁਰੂ ਨੂੰ ਮੰਨਣ ਵਾਲੇ ਲੋਕ ਆ। ਸਾਨੂੰ ਸਾਡੀ ਆਤਮਾ ਕਹਿੰਦੀ ਆ ਵੀ ਉਹਨਾਂ ਤੇ ਕਾਰਵਾਈ ਹੋਣੀ ਹੋਣੀ। ਸੋ ਅਕਾਲ ਪੁਰਖ ਵਾਹਿਗੁਰੂ ਨੇ ਆਪਣੀ ਕਾਰਵਾਈ ਸ਼ੁਰੂ ਕਰਤੀ ਹੈਗੀ।
Thank you.
Thank you.
ਤੇ ਆਪਾਂ ਗੱਲ ਕਰ ਸੀ ਹਲਕਾ ਵਿਧਾਇਕ nksharma ਨਾਲ, ਤੇ ਜੋ ਕਿ ਤੁਸੀਂ ਦੇਖਿਆ ਕਾਫੀ ਨਾਰਾਜ਼ ਨਜ਼ਰ ਆ ਰਹੇ ਹਨ ਜਿਹੜੀ ਕੱਲ੍ਹ ਦੀ ਮੀਟਿੰਗ ਤੋਂ। ਤੇ ਅੱਗੇ ਦੇਖਦੇ ਹਾਂ ਇਹ ਕੀ ਕਾਰਵਾਈ ਕਰਦੇ ਆ। ਮੈਂ ਦੇਸ਼ ਸੇਵਕ ਤੋਂ ਵਿੱਕੀ ਪਵਾਰ, thank you.